ਇਕੱਤੀ ਦਸੰਬਰ ਦੀ ਅੱਜ ਆਖਰੀ ਸ਼ਾਮ ਹੈ। ਅ, ਇਕੱਤੀ ਦਸੰਬਰ ਨੂੰ ਦੋ ਹਜ਼ਾਰ ਚੌਵੀ ਸਾਲ ਖਤਮ ਹੋ ਰਿਹਾ ਤੇ ਦੋ ਹਜ਼ਾਰ ਪੱਚੀ ਚੜ੍ਹਨ ਦੇ ਵਿੱਚ ਕੁਝ ਘੰਟੇ ਬਾਕੀ ਨੇ, ਪਰ ਲੁਧਿਆਣੇ ਦੇ ਵਿੱਚ ਜਿਹੜਾ ਅੱਜ ਪੂਰੇ ਦਿਨ ਤੋਂ ਇਹ ਜਸ਼ਨ ਮਨਾਏ ਜਾ ਰਹੇ ਆ ਤੇ ਜਸ਼ਨ ਵੀ ਮਨਾਏ ਜਾ ਰਹੇ ਆ ਨਵੇਂ ਸਾਲ ਦੇ ਨਾਲ ਨਾਲ। Diljit ਦਾ ਅੱਜ ਗ੍ਰੈਂਡ ਫਿਨਾਲੇ ਸ਼ੋਅ ਆ। ਜਿੱਥੇ ਅਸੀਂ ਖੜੇ ਆ, ਇਹ ਹਾਈਵੇ ਹੈ, ਪੁਲ ਹੈ ਅ, ਪ- ਲੁਧਿਆਣਾ ਯੂਨੀਵਰਸਿਟੀ ਦੇ ਸਾਹਮਣੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਪਿਛਲੇ ਦਿਨੀ ਇੱਕ ਰੀਲ ਵਾਇਰਲ ਹੋਈ ਸੀ ਕਿ ਇਸ ਪੁਲ ਤੋਂ ਤੁਸੀਂ ਇਧਰੋਂ ਗਰਾਊਂਡ ਦੇ ਵਿੱਚ Diljit ਦਾ Show ਦੇਖ ਰਹੇ ਹੋ। ਮੇਰੇ ਸਾਥੀ ਨੂੰ ਕਹਾਂਗਾ ਪਹਿਲਾਂ ਤਸਵੀਰਾਂ ਦਿਖਾ ਦਈਏ ਕਿ ਇੱਥੋਂ ਵੀ ਜਿਹੜਾ ਹੈਗਾ ਈਜ਼ੀਲੀ ਦੇਖਿਆ ਜਾ ਸਕਦਾ ਹੈਗਾ। ਇਸ ਤਰ੍ਹਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਪਰ ਪ੍ਰਸ਼ਾਸਨ ਨੇ ਟ੍ਰੈਫਿਕ ਦੇ ਮੈਨੇਜਮੈਂਟ ਨੂੰ ਵੇਖਦਿਆਂ ਵੀ ਟ੍ਰੈਫਿਕ ਦਾ ਇੱਥੇ ਕੋਈ ਰਸ਼ ਨਾ ਹੋ ਜੇ ਤੇ ਜਾਂ ਕਿਸੇ ਤਰ੍ਹਾਂ ਦਾ ਜਿਹੜਾ ਇੱਥੇ ਅ, ਜ਼ਿਆਦਾ ਅ, ਇਕੱਠ ਨਾ ਹੋ ਜੇ ਆਡੀਅੰਸ ਦਾ ਜਾਂ ਦੇਖਣ ਵਾਲਿਆਂ ਦਾ, ਤਾਂ ਇੱਥੇ ਪੂਰੇ ਸਖਤ ਪ੍ਰਬੰਧ ਕੀਤੇ ਗਏ ਆ। ਤਾਂ ਪੂਰੀ ਸਖਤਾਈ ਕੀਤੀ ਗਈ ਹੈ ਇਸ ਪੁਲ ਦੇ ਉੱਤੇ। ਪੀਏਯੂ ਲੁਧਿਆਣਾ ਦੇ ਸਾਹਮਣੇ ਦਾ ਇਹ ਪੁਲ ਹੈ ਤੇ ਇੱਧਰ ਅੱਗੇ ਅ, ਬੱਸ ਸਟੈਂਡ ਤੱਕ ਇਹ ਪੁਲ ਜਾਂਦਾ, ਵੇਰਕਾ ਚੌਂਕ ਤੋਂ ਇਹ ਸ਼ੁਰੂ ਹੁੰਦਾਗਾ। ਤਾਂ ਇੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਵੱਲੋਂ ਬਹੁਤ ਸਖਤ ਪ੍ਰਬੰਧ ਕੀਤੇ ਗਏ ਆ। ਜੇਕਰ ਕੋਈ ਇੱਕ ਦੋ ਮਿੰਟ ਮੋਟਰਸਾਈਕਲ ਤੇ, ਕੋਈ ਵਹੀਕਲ ਤੇ ਰੁਕਣ ਦੀ ਕੋਸ਼ਿਸ਼ ਵੀ ਕਰਦਾ ਤਾਂ ਉਹਨੂੰ ਨਾਲ ਦੀ ਨਾਲ ਜਿਹੜਾ ਅੱਗੇ ਤੋਰਿਆ ਜਾਂਦਾ। ਤਾਂ ਇੱਥੋਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, Diljit ਦੀ ਜਿਹੜੀ ਮੇਨ ਸਟੇਜ ਆ, ਫੁੱਟਬਾਲ ਗਰਾਊਂਡ ਆ, ਉਹ ਸਾਹਮਣੇ ਆ। ਤਾਂ ਫੁੱਟਬਾਲ ਗਰਾਊਂਡ ਇੱਥੋਂ ਕੋਈ ਬਹੁਤੀ ਦੂਰ ਨਹੀਂ। ਕੁਝ ਦਿਨ ਪਹਿਲਾਂ ਅਸੀਂ ਤਸਵੀਰਾਂ ਦੇਖੀਆਂ ਸੀ, ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈਆਂ ਸੀ ਕਿ ਜੇਕਰ ਕਿਸੇ ਨੇ Diljit ਦਾ Show ਦੇਖਣਾ ਤਾਂ ਇੱਥੋਂ ਵੀ ਦੇਖ ਸਕਦੇ ਹੋ। ਇਹ ਇਸ ਤਰ੍ਹਾਂ ਦੀਆਂ ਕੁਝ ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਵਾਇਰਲ ਹੋਈਆਂ ਸੀ, ਪਰ ਅ, ਪ੍ਰਸ਼ਾਸਨ ਨੇ ਟ੍ਰੈਫਿਕ ਦੀ ਸਮੱਸਿਆ ਨੂੰ ਵੇਖਦਿਆਂ ਹੋਇਆਂ ਇਸ ਤਰ੍ਹਾਂ ਦੇ ਸਖਤ ਪ੍ਰਬੰਧ ਕੀਤੇ ਨੇ ਵੀ ਕੋਈ ਵੀ ਜਿਹੜਾ ਇੱਥੇ ਖੜ ਨਾ ਸਕੇ, ਕੋਈ ਵੀ ਇਸ ਤਰ੍ਹਾਂ ਦੀ ਕੋਈ ਅਣਸੁਖਾਵੀਂ ਗੱਲ ਨਾ ਹੋਵੇ, ਕਿਉਂਕਿ ਇਕੱਤੀ ਦਸੰਬਰ ਦਾ ਦਿਨ ਹੈ। ਇਕੱਤੀ ਦਸੰਬਰ ਨੂੰ ਲੋਕ ਨਵਾਂ ਸਾਲ ਮਨਾਉਣ ਦੇ ਲਈ ਬਹੁਤ ਸਾਰਾ ਘਰਾਂ ਦੇ ਵਿੱਚੋਂ ਨਿਕਲਦੇ ਨੇ, ਕਲੱਬ ਵਗੈਰਾ, ਹੋਟਲ ਵਗੈਰਾ ਦੇ ਵਿੱਚ ਜਾਂਦੇ ਨੇ, ਤਾਂ ਉਹਦਾ ਕਰਕੇ ਇੱਥੇ ਟ੍ਰੈਫਿਕ ਜਿਹੜਾ ਹੈਗਾ ਅ, ਇਕੱਠਾ ਹੋਣ ਦਾ ਡਰ ਰਹਿੰਦਾ ਹੈਗਾ। ਤੇ ਜਾਂ ਕੋਈ ਇਸ ਤਰ੍ਹਾਂ ਦੀ ਵੀ ਹੁੰਦੀ ਆ ਵੀ ਕੋਈ ਅ, ਸ਼ਰਾਰਤੀ ਅਨਸਰ ਇੱਥੇ ਆ ਕੇ ਕੋਈ ਸ਼ਰਾਰਤ ਨਾ ਕਰ ਸਕਣ, ਹੁੱਲੜਬਾਜ਼ੀ ਨਾ ਕਰ ਸਕਣ, ਤਾਂ ਉਹਨੂੰ ਵੇਖਦਿਆਂ ਜਿਹੜਾ ਹੈਗਾ ਅ, ਵੇਰਕਾ ਤੋਂ ਲੈ ਕੇ, ਵੇਰਕਾ ਚੌਂਕ ਤੋਂ ਲੈ ਕੇ ਤੇ ਕਾਫੀ ਅੱਗੇ ਤੱਕ, ਜਿੱਥੋਂ ਤੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਅ, ਇਹ ਏਰੀਆ ਆਉਂਦਾ ਹੈਗਾ, ਉਹਦੇ ਵਿੱਚ ਸਖਤ ਜਿਹੜੇ ਪ੍ਰਬੰਧ ਕੀਤੇ ਗਏ ਨੇ। ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਥੇ ਸਪੈਸ਼ਲੀ ਕਿਉਂਕਿ ਇੱਥੇ ਸਪੈਸ਼ਲੀ ਜਿਹੜਾ ਅ, ਪ੍ਰਸ਼ਾਸਨਿਕ ਅਧਿਕਾਰੀਆਂ ਨੇ ਵੱਡੇ ਪੱਧਰ ਤੇ ਜਿਹੜਾ ਹੈਗਾ ਪੁਲਿਸ ਫੋਰਸ ਲਾਈ ਆ। ਤਾਂ ਵੈਸੇ ਵੀ ਦੱਸ ਦਈਏ ਕਿ ਜਿਹੜੀ ਅੱਜ ਦੀ ਜਿਹੜੀ ਇਹ ਅ, ਪ੍ਰੋਗਰਾਮ ਹੋ ਰਿਹਾ ਹੈਗਾ, ਇਹਦੇ ਵਿੱਚ ਪ੍ਰਸ਼ਾਸਨ ਵੱਲੋਂ ਤਿੰਨ ਹਜ਼ਾਰ ਤੋਂ ਉੱਪਰ ਜਿਹੜੇ ਅ, ਅਧਿਕਾਰੀ ਇਹਦੇ ਲਈ ਲਾਏ ਗਏ ਨੇ ਇੱਥੇ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ। ਪਰ ਆਹ ਜਗ੍ਹਾ ਦੇ ਉੱਪਰ ਸਪੈਸ਼ਲੀ ਜਿਹੜਾ ਨਾਕਾ ਲਾਇਆ ਗਿਆ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਅ, ਇੱਥੇ ਅਣਸੁਖਾਵੀਂ ਗੱਲ ਨਾ ਹੋ ਸਕੇ। ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਕਾਫੀ ਵੀਡੀਓਜ਼ ਵਾਇਰਲ ਹੁੰਦੀਆਂ ਦੇਖ ਰਹੇ ਸੀ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਦਾਂ ਦੀ ਗੱਲ ਕਹੀ ਗਈ ਸੀ ਕਿ ਜੇ Diljit ਦਾ Show ਦੇਖਣਾ ਤੇ ਇੱਥੋਂ ਬਹੁਤ ਸੌਖੇ ਤਰੀਕੇ ਨਾਲ ਦੇਖਿਆ ਜਾ ਸਕਦਾ, ਤੇ ਇੱਥੇ ਜਿਹੜਾ ਹੈਗਾ ਜਿਹੜੇ ਇੰਤਜ਼ਾਮ ਕੀਤੇ ਨੇ, ਇਹਨਾਂ ਇੰਤਜ਼ਾਮਾਂ ਬਾਰੇ ਜਾਣਨਾ ਚਾਹਾਂਗੇ।
ਬੜੇ ਪੁਖਤਾ ਇੰਤਜ਼ਾਮ ਕੀਤੇ ਗਏ ਆ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ।
ਜੀ।
ਇੱਥੇ ਕਿਸੇ ਕਿਸਮ ਦਾ ਕੋਈ ਜਾਮ ਨਹੀਂ ਲੱਗਣ ਦਿੱਤਾ ਜਾਊਗਾ ਔਰ ਜਿਹੜੀ ਟ੍ਰੈਫਿਕ ਆ ਸੁਚਾਰੂ ਢੰਗ ਨਾਲ ਅਸੀਂ ਚਲਦੀ ਕਰਾਂਗੇ।
ਹੂੰ
ਕਿਸੇ ਨੂੰ ਇੱਥੇ ਐਨਕਰੋਚਮੈਂਟ ਜਾਂ ਕੋਈ ਗੱਡੀ ਦਾ ਲਾ ਕੇ ਇੱਥੇ ਨਹੀਂ ਖੜ੍ਹਨ ਦਿੱਤਾ ਜਾਊਗਾ।
ਕਿਉਂਕਿ ਅਸੀਂ ਇਸ ਤੋਂ ਪਹਿਲਾਂ ਜਦੋਂ ਹਲੇ ਦਿਨੇ ਇੱਥੇ ਚੱਲ ਰਿਹਾ ਸੀ, ਦਿਨੇ ਅਸੀਂ ਜਾਇਜ਼ਾ ਲੈਣ ਆਏ ਸੀ, ਉਦੋਂ ਮੁਲਾਜ਼ਮ ਨਹੀਂ ਸਨ। ਉਦੋਂ ਅਸੀਂ ਦੇਖਿਆ ਸੀਗਾ ਕਿ ਕੁਝ ਇੱਥੇ ਰਾਹਗੀਰ ਮੋਟਰਸਾਈਕਲਾਂ ਤੇ ਖੜ ਗਏ ਸੀਗੇ, ਮੋਟਰਸਾਈਕਲਾਂ ਤੇ ਲਾਈਨਾਂ ਬਣ ਗਈਆਂ ਸੀ। ਸ਼ਾਇਦ ਉਸ ਤੋਂ ਬਾਅਦ ਇੱਥੇ ਥੋੜਾ ਕੰਟਰੋਲ ਕਰਨ ਲਈ ਨਾਕਾ ਲਾਉਣਾ ਪਿਆ।
ਜ਼ਰੂਰੀ ਹੈ ਜੀ, ਕਿਉਂਕਿ ਪੁਲ ਹੈਗਾ ਇਹ, ਜਿਹੜਾ ਵੇ ਆ, ਹਾਈਵੇ ਹੈਗਾ, ਇਹਨੂੰ ਆਪਾਂ ਕਿਸੇ ਤਰ੍ਹਾਂ ਵੀ ਮਤਲਬ ਟ੍ਰੈਫਿਕ ਦੇ ਵਿੱਚ ਵਿਘਨ ਨਹੀਂ ਪੈਣ ਦੇਣਾ ਚਾਹੁੰਦੇ, ਨਾ ਪੈਣ ਦਿਆਂਗੇ ਅਸੀਂ।
ਬਿਲਕੁਲ ਜੀ।
ਤੇ ਜੇ ਲੋਕ ਖੜਨਗੇ ਤਾਂ ਨੈਚੁਰਲ ਗੱਲ ਹੈ ਕਿ ਉਹਦੇ 'ਚ ਵਿਘਨ ਪਏਗਾ ਟ੍ਰੈਫਿਕ 'ਚ, ਆਮ ਜਿਹੜੀ ਪਬਲਿਕ ਆ ਉਹ ਹਰਾਸ ਹੋਏਗੀ।
ਬਿਲਕੁਲ ਜੀ।
ਪਰ ਆਮ ਪਬਲਿਕ ਨੂੰ ਹਰਾਸ ਨਾ ਹੋਵੇ, ਇਸ ਕਰਕੇ ਸਾਡੀ ਡਿਊਟੀ ਜਿਹੜੀ ਹੈ ਸਾਰੀ ਪੁਲ ਦੇ ਉੱਪਰ ਲਾਈ ਗਈ ਹੈ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ, ਤੇ ਸਾਰੀ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾਊਗਾ।
ਜੀ ਜੀ। ਤਾਂ ਸਾਰੇ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਲਈ ਕਿਸੇ ਤਰ੍ਹਾਂ ਦਾ ਕੋਈ ਟ੍ਰੈਫਿਕ ਦੇ ਵਿੱਚ ਵਿਘਨ ਨਾ ਪਵੇ, ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਕੋਈ ਘਟਨਾ ਹੋਣ ਦਾ ਵੀ ਡਰ ਰਹਿੰਦਾ ਹੈਗਾ, ਤਾਂ ਇਹਦੇ ਲਈ ਜਿਹੜਾ ਲੁਧਿਆਣੇ ਦੇ ਪੁਲਿਸ ਡਿਪਾਰਟਮੈਂਟ ਵੱਲੋਂ ਵੱਡੇ ਪੱਧਰ ਤੇ ਇੱਥੇ ਜਿਹੜਾ ਹੈਗਾ ਇੰਤਜ਼ਾਮ ਕੀਤੇ ਗਏ ਨੇ। ਤਾਂ ਇਹ ਇੱਕ ਨੰਬਰ ਗੇਟ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ, ਜਿੱਥੇ ਤੁਸੀਂ ਤਸਵੀਰਾਂ ਦੇਖੋ, ਜਿਹੜੇ ਸ਼ੋਅ ਦੇਖਣ ਆਏ ਨੇ Diljit ਦਾ, ਉਹਨਾਂ ਦੇ ਫੈਨਸ ਕਹਿ ਲਓ, ਉਹਨਾਂ ਨੂੰ ਦੇਖਣ ਵਾਲੇ ਕਹਿ ਲਓ, ਵੱਡੀ ਗਿਣਤੀ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਫੈਨਸ ਜਿਹੜੇ ਹੈਗੇ ਨੇ ਵੱਡੇ ਪੱਧਰ ਤੇ ਹੱਥ ਹਿਲਾ ਕੇ ਉੱਪਰ ਨੂੰ ਇਸ਼ਾਰਾ ਕਰ ਰਹੇ ਨੇ ਕਿ ਕਿਸ ਤਰ੍ਹਾਂ। ਹਾਂ, ਬਿਲਕੁਲ ਬਿਲਕੁਲ, ਤੁਹਾਡੇ ਵੱਲ ਹੀ ਅਸੀਂ ਫੋਕਸ ਕਰਾਂਗੇ। ਹੂੰ ਤਾਂ ਉਹਨਾਂ ਦੇ ਜਿਹੜੇ ਫੈਨਸ ਨੇ ਕਾਫੀ ਜਿਹੜਾ ਹੈਗਾ ਕਰੇਜ਼ ਹੈ ਉਹਨਾਂ ਦੇ ਵਿੱਚ। ਤਾਂ ਇਹ ਵੀ ਕਿਤੇ ਨਾ ਕਿਤੇ ਇੱਕ ਆਪਣੇ ਆਪ ਦੇ ਵਿੱਚ ਇੱਕ ਕਿਸੇ ਕਲਾਕਾਰ ਪ੍ਰਤੀ ਇੱਕ ਪਿਆਰ ਜਾਂ ਇੱਕ ਲੋਕਪ੍ਰਿਯਤਾ ਦੀ ਨਿਸ਼ਾਨੀ ਹੈ। ਤਾਂ ਉਸ ਤੋਂ ਅੱਗੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਡਿਪਾਰਟਮੈਂਟ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜੇ ਪ੍ਰਬੰਧ ਕੀਤੇ ਗਏ ਆ, ਜਿਹੜੇ ਇਹ ਆਏ ਨੇ ਦੇਖਣ ਲਈ, ਦਰਸ਼ਕ ਆਏ ਨੇ, ਉਹਨਾਂ ਦੀਆਂ ਟਿਕਟਸ ਚੈੱਕ ਕਰਕੇ ਉਹ ਜਿਹੜੀਆਂ ਲੋਹੇ ਦੇ ਬੈਰੀਗੇਟਸ ਬਣੇ ਆ ਉਹਨਾਂ ਦੇ ਵਿੱਚ ਅੱਗੇ ਲੰਘਾਏ ਜਾਣਗੇ, ਤੇ ਉਸ ਤੋਂ ਅੱਗੇ ਫਿਰ ਜਿਹੜੀਆਂ ਟਿਕਟਸ ਚੈੱਕ ਹੋਣਗੀਆਂ, ਪੂਰਾ ਵੈਰੀਫਾਈ ਕਰਕੇ ਜਿਹੜਾ ਹੈਗਾ ਅੱਗੇ ਜਾਣ ਦਿੱਤਾ ਜਾਵੇਗਾ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਲੁਧਿਆਣੇ ਤੋਂ, ਜਿੱਥੇ ਅੱਜ ਆਖਰੀ ਰਾਤ ਹੈ ਸਾਲ ਦੀ ਇਕੱਤੀ ਦਸੰਬਰ ਦੀ, ਤੇ ਜਿੱਥੇ Diljit ਦਾ Show ਅੱਜ ਪੂਰਾ ਗ੍ਰੈਂਡ ਫਿਨਾਲੇ ਇੱਥੇ ਹੋ ਰਿਹਾ। ਤੇ ਖਾਸ ਕਰਕੇ ਵੈਸੇ ਭਾਈ ਇੱਥੇ ਪ੍ਰਸ਼ਾਸਨ ਦੀ ਪੂਰੀ ਸਖਤਾਈ ਆ, ਤਾਂ ਇੱਥੇ ਆ ਕੇ ਕੋਈ ਇੱਥੋਂ ਸਟੇਜ ਦੇਖਣ ਦਾ ਕੋਈ ਪੰਗਾ ਨਾ ਲਿਓ। ਸੋ ਤਸਵੀਰਾਂ ਦੇਖ ਰਹੇ ਹੋ ਤੁਸੀਂ ਲੁਧਿਆਣੇ ਤੋਂ, ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।